ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀ ਤੁਹਾਨੂੰ ਪਤਾ ਹੈ, ਇੱਕ ਸ਼ਿਵਮ ਮੋਗੇ ਵਾਲਾ ਔਰ ਉਸਨੇ ਅ, ਬੈਠ ਕੇ ਆਪਣੀ ਗਲਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਕਿ ਪ੍ਰਣ ਕੀਤਾ ਸੀ ਵੀ ਭਾਈ ਸਾਹਿਬ ਵੱਲੋਂ ਜਿਹੜੀਆਂ ਦਿੱਤੀਆਂ ਹਦਾਇਤਾਂ, ਉਹਨਾਂ ਦੀ ਮੈਂ ਪਾਲਣਾ ਕਰੂੰਗੀ। ਸੋ ਮੈਨੂੰ ਨਹੀਂ ਲੱਗਦਾ ਵੀ ਉਸ ਤੋਂ ਬਾਅਦ ਉਹਨਾਂ ਦੀ ਕੋਈ ਵੀਡੀਓ ਅਪਲੋਡ ਹੋਈ ਹੋਵੇ। ਜੇਕਰ ਵੀਡੀਓ ਅਪਲੋਡ ਹੁੰਦੀ ਵੀ ਹੈ ਜਾਂ ਕੋਈ ਨਸ਼ੇ ਨੂੰ ਪ੍ਰਮੋਟ ਹੁੰਦਾ ਹੈ ਜਾਂ ਕੋਈ ਪਖੰਡ ਨੂੰ ਪ੍ਰਮੋਟ ਹੁੰਦਾ ਹੈ, ਫਿਰ ਵੀ ਸਾਡਾ ਸੰਘਰਸ਼ ਜਿਹੜਾ ਤਿੱਖਾ ਰਹੂਗਾ, ਇਹਦੇ ਵਿੱਚ ਅਸੀਂ ਰੁਕਾਂਗੇ ਨਹੀਂ। ਸੋ ਦੂਜੀ ਬੇਨਤੀ ਹੈ ਜਿਹੜੀ ਅ, ਸ਼ਿਵਨਾਥ ਤੋਂ ਅੱਗੇ ਜਿਹੜਾ ਇੱਕ ਪਾਲਾ ਕੁਲਾਰਾਂ ਵਾਲਾ, ਉਹਨੂੰ ਮੈਂ ਸਿਰਫ ਇੱਕ ਵੀਡੀਓ ਪਾਈ ਸੀ ਵੀ ਸ਼ਿਵਨਾਥ ਤੋਂ ਅੱਗੇ ਪਾਲਾ ਕੁਲਾਰਾਂ ਵਾਲਾ ਜਿਹੜਾ ਬਾਬਾ ਹੈ ਰੇਤਗੜ੍ਹ ਵਾਲਾ, ਵੀ ਉਹਦੇ ਨਾਲ ਅਸੀਂ ਸਵਾਲ ਜਵਾਬ ਕਰਾਂਗੇ। ਵੇਖੋ, ਸਵਾਲ ਜਵਾਬ ਤਾਂ ਆਪਾਂ ਕਿਸੇ ਨਾਲ ਵੀ ਕਰ ਸਕਦੇ ਹਾਂ, ਸਾਡੇ ਆਪਣੇ ਹੀ ਹੈ, ਕੋਈ ਬਾਹਰੋਂ ਨਹੀਂ ਗੇ। ਅਸੀਂ ਕਿਹੜਾ ਕਿਸੇ ਦੇ ਦੋਖੀ ਆ ਜਾਂ ਕੋਈ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਵੀ ਗੱਦੀਆਂ ਚੁਕਾ ਰਹੇ ਆ। ਸੋ ਕਿਸੇ ਵੱਲੋਂ ਵੀ ਇਹੋ ਜਿਹੀ ਗੱਲਬਾਤ ਨਹੀਂ ਵੀ ਮਤਲਬ ਗੱਦੀਆਂ ਚੁਕਾਉਣ ਵਾਲੀ, ਹਨਾ, ਇਹ ਅਫਵਾਹਾਂ ਵਾ। ਸੋ ਤੁਸੀਂ ਵੇਖਿਆ ਨਿਗਾਹੇ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ। ਨਿਗਾਹੇ ਦੇ ਵਿੱਚ ਵੀ ਪਹਿਲਾਂ ਬਹੁਤ ਸਾਰਾ ਜਿਹੜਾ ਮਤਲਬ ਇਦਾਂ ਦਾ ਕੁਝ ਹੁੰਦਾ ਸੀ, ਜਿਹਦੇ ਕਰਕੇ ਲੋਕਾਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਸੀ ਔਰ ਲੋਕਾਂ 'ਚ ਗੱਲ ਜ਼ਾਹਰ ਹੁੰਦੀ ਸੀ ਵੀ ਯਾਰ ਇਹਨਾਂ ਨੇ ਇਹ ਕੀ ਕਿੱਤਾ ਫੜਿਆ, ਹਨਾ, ਇਦਾਂ ਦੀਆਂ ਲੋਕੀ ਗੱਲਾਂ ਕਰਦੇ ਸੀ। ਸੋ ਸਾਡੀ ਮੁਹਿੰਮ ਦਾ ਅਸਰ ਜਿਹੜਾ ਬਹੁਤ ਪਿਆ, ਉੱਥੇ ਵੀ ਵਧੀਆ ਸਤਿਕਾਰ ਨਾਲ ਸੰਗਤ ਬੈਠੀ ਹੋਈ ਹੈ, ਤੁਸੀਂ ਉਹ ਵੀਡੀਓ ਵੇਖੀ ਹੋਣੀ ਹੈ। ਸੋ ਇਸੇ ਤਰੀਕੇ ਨਾਲ ਵੀ ਮੁਹਿੰਮ ਦਾ ਜਿਹੜਾ ਅਸਰ ਬਹੁਤ ਹੈ। ਜੇ ਸ਼ਿਵਨਾਥ ਨੇ ਕਿਹਾ ਵੀ ਮੈਂ ਵੀਡੀਓ ਨੂੰ ਪ੍ਰਮੋਟ ਨਹੀਂ ਕਰਾਂਗੀ, ਵੀਡੀਓ ਪਾਵਾਂਗੀ ਨਹੀਂ, ਨਸ਼ਾ ਗੱਦੀ ਦੇ ਉੱਪਰ ਕੋਈ ਸਿਗਰਟ ਵਗੈਰਾ ਨਹੀਂ ਪੀਊਂਗੀ, ਹਨਾ, ਸੋ ਜਾਂ ਪਖੰਡਵਾਦ ਨੂੰ ਲੈ ਕੇ, ਸੋ ਉਹਦੀਆਂ ਕੋਈ ਵੀਡੀਓ ਅਪਲੋਡ ਹੋਈਆਂ ਨਹੀਂ। ਅਸੀਂ ਚਲੋ ਉਹਨਾਂ ਦੇ ਵੀ ਧੰਨਵਾਦੀ ਹਾਂ। ਔਰ ਅ, ਨਾਲ ਇੱਕ ਅ, ਇੱਕ ਵੀਡੀਓ ਬਹੁਤ ਸਾਰੀਆਂ ਵਾਇਰਲ ਹੁੰਦੀਆਂ ਸੀ, ਅ, ਇੱਕ ਦੋਦੇ ਤੋਂ ਬਾਬਾ ਰਾਜਗਿੱਲ, ਤੇ ਬਾਬਾ ਰਾਜਗਿੱਲ ਜੀ ਜਿਹੜੇ ਹੈਗੇ ਨੇ, ਉਹਨਾਂ ਦੀਆਂ ਵੀਡੀਓ ਕਾਫੀ ਵਾਇਰਲ ਹੁੰਦੀਆਂ ਸੀ, ਜਿਵੇਂ ਪੌਣਾਂ ਦੀਆਂ ਵੀਡੀਓ ਜਾਂ ਮਤਲਬ ਅੱਜ ਦੀ ਮੁਹਿੰਮ ਦੇ ਮੁਤਾਬਕ ਕਹਿ ਦੋ ਵੀ ਅਹ, ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਸੀ ਪਖੰਡਵਾਦ ਨੂੰ ਲੈ ਕੇ, ਹਨਾ। ਸੋ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਹਾਂ ਔਰ ਕਈ ਲੋਕਾਂ ਨੇ ਮੈਨੂੰ ਕਿਹਾ ਵੀ ਤੁਸੀਂ ਰਾਜਗਿੱਲ ਦੋਦੇ ਵਾਲੇ, ਕਈ ਤਾਂ ਚਲੋ ਬਾਬਿਆਂ ਨੇ ਹੀ ਕਿਹਾ ਮੈਨੂੰ ਵੀ ਤੁਸੀਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਪਾਉਂਦੇ, ਔਰ ਕਈ ਲੋਕਾਂ ਦੀਆਂ ਐਪਲੀਕੇਸ਼ਨਾਂ ਜਿਹੜੀਆਂ ਆਈਆਂ ਸੀ ਵੀ ਤੁਸੀਂ ਉਹਨਾਂ ਵੱਲ ਕਿਉਂ ਨਹੀਂ ਫੇਰਾ ਪਾਉਂਦੇ। ਮੁਕਤਸਰ ਸਾਹਿਬ ਦੇ ਕੋਲੇ ਦੋਦਾ ਪਿੰਡ ਹੈ ਉੱਥੋਂ ਦੇ।
ਔਰ ਮੈਂ ਤੇ ਵੇਖ ਰਿਹਾ ਵੀ ਵੇਖੋ, ਹੈ ਸਾਡੇ ਸਾਰੇ ਆਪਣੇ ਹੀ ਹੈ, ਵੀ ਸਾਡੀ ਲੜਾਈ ਕਿਸੇ ਬੰਦੇ ਨਾਲ ਨਹੀਂ ਜਾਂ ਧਰਮ ਨਾਲ ਨਹੀਂ। ਸੋ ਸਾਡੀ ਲੜਾਈ ਹੈ ਚਲੋ ਮੁਹਿੰਮ ਦੇ ਮੁਤਾਬਕ ਪਖੰਡਵਾਦ ਦੇ ਨਾਲ। ਸੋ ਜਿਹੜੀਆਂ ਵੀਡੀਓ ਬਹੁਤ ਸਾਰੀਆਂ ਅਪਲੋਡ ਰਾਜਗਿੱਲ ਦੀਆਂ ਵੀ ਹੋਈਆਂ ਸੀ, ਤੇ ਮੈਂ ਤੇ ਹੁਣ ਦੇਖ ਰਿਹਾ ਵੀ ਕਈ ਦਿਨਾਂ ਦੀਆਂ ਨਾ ਤਾਂ ਬਾਬਾ ਰਾਜਗਿੱਲ ਵੱਲੋਂ ਕੋਈ ਵੀਡੀਓ ਅਪਲੋਡ ਹੋਈ ਹੈ ਨਵੀਂ। ਸੋ ਪੁਰਾਣੀਆਂ ਵੀਡੀਓ ਨੂੰ ਲੈ ਕੇ ਜੇ ਕੋਈ ਸਾਡੇ ਕੋਲੇ ਸ਼ਿਕਾਇਤ ਕਰਦਾ ਹੈ, ਦੇਖੋ ਜੇ ਚਲੋ ਬੰਦਾ ਆਪ ਹੀ ਇਸ ਚੀਜ਼ ਨੂੰ ਪ੍ਰਮੋਟ ਕਰਦਾ ਹੈ, ਸਾਡੇ ਨਾਲ ਸਾਥ ਦਿੰਦਾ ਸਾਡੀ ਮੁਹਿੰਮ ਦੇ ਨਾਲ, ਅਸੀਂ ਉਹਦੇ ਧੰਨਵਾਦੀ ਹਾਂ। ਔਰ ਅਸੀਂ ਤੇ ਉਹਨੂੰ ਇੱਕ ਸਿਰਪਾਓ ਪਾ ਕੇ ਉਹਨੂੰ ਨਾਲ ਵੀ ਤੋਰਾਂਗੇ ਆਪਣੇ, ਭਾਵੇਂ ਕੋਈ ਵੀ ਹੈ ਪੰਜਾਬ ਦੇ ਵਿੱਚ, ਹਾਂ ਪਾਲਾ ਕੁਲਾਰਾਂ ਵਾਲਾ ਹੋ ਗਿਆ, ਭਾਵੇਂ ਰਾਜਗਿੱਲ ਹੋ ਗਿਆ, ਭਾਵੇਂ ਸ਼ਿਵਨਾਥ ਹੋ ਗਿਆ। ਸੋ ਇਸ ਕਰਕੇ ਵੀ ਕਿਸੇ ਵੀ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾ ਸਕੇ। ਸੋ ਇਸ ਸੰਬੰਧੀ ਜਿਹੜੇ ਬਾਬਾ ਰਾਜਗਿੱਲ ਆ, ਉਹਨੇ ਵੀ ਵੀਡੀਓ ਜਿਹੜੀਆਂ ਅਪਲੋਡ ਕਰਨੀਆਂ ਬੰਦ ਕਰਤੀਆਂ, ਬਹੁਤ ਵਧੀਆ ਚੰਗੀ ਗੱਲ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸੋ ਇਸੇ ਤਰ੍ਹਾਂ ਮੈਂ ਚਲੋ ਪਾਲਾ ਕਲਾਰਾਂ ਵਾਲਾ ਜਿਹੜਾ ਪਾਲਾ ਕਲਾਰਾਂ ਵਾਲਾ, ਉਹਨੂੰ ਮੈਂ ਬੇਨਤੀ ਕਰਦਾ ਵੀ ਨੰਬਰ ਹੁਣ ਸੱਜਣਾ ਤੇਰਾ ਹੈ ਤੇ ਤੂੰ ਥਾਣੇ 'ਚ ਦਿੱਤੀਆਂ ਦਰਖਾਸਤਾਂ ਮਨਪ੍ਰੀਤ ਸਿੰਘ ਦੇ ਖਿਲਾਫ ਤੇ ਸ਼ੋਕੀ ਪ੍ਰਧਾਨ ਹੋਣਾਂ ਦੇ ਖਿਲਾਫ, ਸ਼ੋਕੀ ਸ਼ਾਹ ਜੀ ਜਿਹੜੇ ਬਾਬਾ ਜੀ। ਸੋ ਮੇਰੀ ਬੇਨਤੀ ਹੈ ਵੀ ਤੇਰੇ 'ਚ ਲਹਿਰ ਬੜੀ ਆਉਂਦੀ ਹੈ, ਇੱਕ ਦੋ ਤਿੰਨ ਚਾਰ ਕਹਿ ਕੇ ਤੂੰ ਲੋਕਾਂ ਦੇ ਦਿਲਾਂ ਦੀ ਪੜ੍ਹ ਲੈਣਾ। ਜਿਹੜੀ ਸ਼ੈ ਤੇਰੇ ਅੰਦਰ ਆਉਂਦੀ ਹੈ ਉਹਨੂੰ ਚਾਰ ਲੱਡੂ ਚੜਾ ਕੇ ਕਹਿ ਵੀ ਹੁਣ ਮਨਪ੍ਰੀਤ ਸਿੰਘ ਖਾਲਸੇ ਤੋਂ ਖਹਿੜਾ ਛੁੱਟ ਜੇ। ਸੋ ਜਿਹੜੀ ਨੌ ਅੱਠ ਤਰੀਕ ਨੂੰ ਤੂੰ ਕਿਹਾ ਸੀ ਥਾਣੇ, ਅਸੀਂ ਨੌ ਤਰੀਕ ਰੱਖੀ ਸੀ ਵੀਰਵਾਰ, ਤੇ ਉੱਥੋਂ ਦਾ ਐਸਐਚਓ ਦਾ ਮੈਨੂੰ ਫੋਨ ਆਇਆ ਸੀ ਤੇ ਉਹ ਕਹਿੰਦਾ ਸੀਗਾ ਵੀ ਤੁਹਾਨੂੰ ਦੱਸਦੇ ਆ। ਬਾਅਦ ਚ ਉਹਦਾ ਫੋਨ ਹੀ ਮੌਕੇ ਤੇ ਮੈਨੂੰ ਕਹਿੰਦਾ ਤੁਸੀਂ ਕੱਲ ਨੂੰ ਆ ਜਾਓ। ਮੈਂ ਐਸਐਚਓ ਨੂੰ ਵੀ ਕਹਿੰਦਾ ਵੀ ਇੰਨਾ ਕੋਈ ਮੈਂ ਵਿਹਲਾ ਨਹੀਂ ਇੱਥੇ ਬੈਠਾ ਵੀ ਮੈਂ ਉਹ ਸਮਾਣੇ ਆਵਾਂ ਪਟਿਆਲੇ ਕੋਲੇ ਚੱਲ ਕੇ। ਤੋ ਸੋਲਾਂ ਤਰੀਕ ਜਿਹੜੀ ਰੱਖੀ ਗਈ ਹੈ ਪਾਲਾ ਕਲਾਰਾਂ ਵਾਲਾ ਉਹਨੂੰ ਮਿਲਣ ਦੀ, ਤੇ ਬਾਬਾ ਕਲਾਰਾਂ ਵਾਲਿਆ ਸੋਲਾਂ ਤਰੀਕ ਨੂੰ ਆ ਰਿਹਾ ਮੈਂ, ਸਮੁੱਚੀਆਂ ਜਥੇਬੰਦੀਆਂ ਆਉਣਗੀਆਂ ਤੇ ਮੀਡੀਆ ਵਾਲੇ ਵੀ ਨਾਲ ਲੈ ਕੇ ਆਉਂਗਾ ਮੈਂ। ਚਲੋ ਆਹ ਵਧੀਆ ਗੱਲ ਹੋ ਜਾਊਗੀ ਵੀ ਥਾਣੇ 'ਚ ਹੀ ਆਪਣਾ ਨਿਬੜ ਜੂਗਾ। ਵੇਖੋ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਅਸੀਂ ਕਹਿੰਦੇ ਆ ਮੇਜ਼ ਤੇ ਬਹਿ ਕੇ ਗੱਲ ਕਰੋ ਸਾਡੇ ਨਾਲ, ਸਵਾਲ ਜਵਾਬ, ਸਾਡੇ ਕੋਈ ਤੁਸੀਂ ਦੋਖੀ ਨਹੀਂ, ਨਾ ਅਸੀਂ ਤੁਹਾਡੇ ਆ, ਤੇ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ। ਤੋ ਅੱਠ ਤਰੀਕ ਸੋਲਾਂ ਤਰੀਕ ਨੂੰ ਬਾਬਾ ਜੀ ਆਪਾਂ ਸਮਾਣੇ ਮਿਲਦੇ ਆ ਤੇ ਥਾਣੇ ਵਿੱਚ ਆਪਾਂ ਬਹਿ ਕੇ ਦੋਵੇਂ ਭਰਾ ਸਵਾਲ ਜਵਾਬ ਕਰਾਂਗੇ। ਤੋ ਜਾਂ ਤਾਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਛੱਡੋਗੇ, ਬੰਦ ਕਰੋਗੇ, ਔਰ ਨਹੀਂ ਤਾਂ ਫਿਰ ਭਾਈ ਮਨਪ੍ਰੀਤ ਸਿੰਘ ਦੀ ਮੁਹਿੰਮ ਛੁੱਟੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।